ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੈਸ ਵਿਖੇ ਕਬਰਾਂ ਦੇ ਉੱਤੇ ਪਾਠ ਕਰਵਾਇਆ ਜਾਣਾ ਸੀਗਾ। ਮੰਗਲਵਾਰ ਦਾ ਦਿਨ ਹੈ, ਸ਼ਾਇਦ ਹੋ ਸਕਦਾ ਉਹ ਕੋਈ ਦੇਵੀ ਮਾਤਾ ਦਾ ਪ੍ਰੋਗਰਾਮ ਹੋਵੇ ਉੱਥੇ। ਪਰ ਹੈਰਾਨਗੀ ਦੀ ਗੱਲ ਉੱਥੇ ਬਣੀ ਹੈ ਵੀ ਪਿੰਡ ਦੀ ਆਬਾਦੀ ਚਾਰ ਪੰਜ ਹਜ਼ਾਰ ਦੇ ਕਰੀਬ ਹੈ, ਪਰ ਉਹਦੇ ਵਿੱਚੋਂ ਇੱਕ ਹੀ ਗੁਰਸਿੱਖ ਨਿੱਤਰ ਕੇ ਸਾਹਮਣੇ ਆਇਆ ਜਿਹਨੇ ਇਹ ਮੋਰਚਾ ਲਾਇਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਇਹ ਇਤਰਾਜ਼ਯੋਗ ਥਾਵਾਂ 'ਤੇ ਨਹੀਂ ਜਾਊਗਾ। ਚਲੋ ਦੋ ਉਹਨੇ ਲਾਗਿਓਂ ਹੋਰ ਦੋ ਚਾਰ ਸਿੰਘਾਂ ਨੂੰ ਇਕੱਠਾ ਕੀਤਾ, ਪਰ ਉਹਦੇ ਕੋਲ ਵਿਚਾਰੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਕੋਈ ਕਾਪੀ ਨਹੀਂ ਹੈ ਸੀ। ਦਾਸ ਵੀ ਸੂਰਤ ਸਿੰਘ ਹੁਣਾਂ ਵਾਲੇ ਕੇਸ ਵਿੱਚ ਪੇਸ਼ੀ ਭੁਗਤਣ ਆਇਆ ਹੋਇਆ ਸੀ ਅਤੇ ਮੈਨੂੰ ਉਹਨੇ ਫੋਨ ਕੀਤਾ ਕਿ ਭਾਈ ਸਾਹਿਬ ਆਹ ਗੱਲ ਹੈ ਕਿ ਸਾਡੇ ਕੋਲ ਇੱਥੇ ਪ੍ਰਸ਼ਾਸਨ ਆਇਆ, ਹੁਕਮਨਾਮੇ ਦੀਆਂ ਕਾਪੀਆਂ ਮੰਗਦੇ ਆ, ਤੁਸੀਂ ਦੇ ਜਾਓ। ਅਤੇ ਕੁਦਰਤੀ ਮੇਰੀ ਕੋਈ ਤਿਆਰੀ ਵੀ ਨਹੀਂ ਹੈ ਸੀ, ਸਿੰਘਾਂ ਅਸੀਂ ਦੋ ਚਾਰ ਸਿੰਘ ਹੀ ਸਾਂ ਅਤੇ ਅਸੀਂ ਜਾ ਕੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਕਾਪੀ ਜੀ ਕੇ ਪੁਰੇਵਾਲ ਬੀਬੀ ਜਿਹੜੀ ਡੀ ਐਸ ਪੀ ਰੈਂਕ ਦੀ ਸੀ, ਉਹਨੂੰ ਅਸੀਂ ਜਦੋਂ ਕਾਪੀ ਦੇ ਦਰਸ਼ਨ ਕਰਾਏ ਤਾਂ ਉਹ ਬੜੀ ਹੈਰਾਨਗੀ ਹੋਈ ਵੀ ਪੰਥਕ ਸਰਕਾਰ ਦੀ ਪੰਜਾਬ ਪੁਲਿਸ ਵਿੱਚ ਬੀਬੀ ਭਰਤੀ ਅਤੇ ਉਹਦੀ ਸ਼ਬਦਾਵਲੀ ਇੰਨੀ ਮਾੜੀ। ਕਹਿੰਦੀ ਭਾਈ ਇਹ ਤੁਸੀਂ ਪੰਦਰਾਂ ਸਾਲ ਪੁਰਾਣਾ ਹੁਕਮਨਾਮਾ ਚੱਕੀ ਫਿਰਦੇ ਆ, ਮੈਂ ਇਹਨੂੰ ਮੰਨਦੀ ਨਹੀਂ, ਨਵਾਂ ਹੁਕਮਨਾਮਾ ਲੈ ਕੇ ਆਓ। ਜਦੋਂ ਅਸੀਂ ਇਹ ਉਹਨੂੰ ਬੇਨਤੀ ਕੀਤੀ ਕਿ ਭਾਈ ਜਿਹੜਾ ਹੁਕਮਨਾਮਾ ਹੈ ਇਹ ਸਿੱਖਾਂ ਦੀ ਸੁਪਰੀਮ ਕੋਰਟ ਦਾ ਹੁਕਮਨਾਮਾ ਅਕਾਲ ਤਖਤ ਸਾਹਿਬ ਦਾ, ਇਹ ਦੁਬਾਰਾ ਨਹੀਂ ਹੋ ਸਕਦਾ। ਪਰ ਉਹਨੇ ਨਾਲ ਦੀ ਨਾਲ ਹੀ ਸਾਡਾ ਨਾਲ ਬੜਾ ਮਾੜਾ ਵਰਤੀ ਵਰਤੀਰਾ ਕੀਤਾ ਅਤੇ ਨਾਲ ਹੀ ਸਾਨੂੰ ਕਹਿੰਦੇ ਕਿ ਇਹਨਾਂ ਨੂੰ ਗ੍ਰਿਫਤਾਰ ਕਰੋ ਅਤੇ ਥਾਣੇ ਲੈ ਕੇ ਚੱਲੋ। ਅਤੇ ਨਾਲ ਹੀ ਪਹਿਰੇਦਾਰ ਦੀ ਟੀਮ ਪੱਤਰਕਾਰ ਭਾਈ ਜਸਵੀਰ ਸਿੰਘ ਹੁਣੀ ਗਏ ਸੀ, ਨਾਲ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਅਤੇ ਗ੍ਰਿਫਤਾਰ ਕਰਕੇ ਥਾਣੇ ਬਿਠਾ ਲਿਆ। ਤਾਂ ਜਦੋਂ ਥੋੜ੍ਹਾ ਬਹੁਤਾ ਬੀਬੀ ਨੂੰ ਠੰਡੇ ਦਿਮਾਗ ਨਾਲ ਉਹਨੇ ਸੋਚਿਆ ਅਤੇ ਫਿਰ ਉਹਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਵੀ ਯਾਦ ਆਇਆ। ਅਤੇ ਹੈਰਾਨਗੀ ਇਸ ਗੱਲ ਦੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਵਤਾਰ ਸਿੰਘ ਮੱਕੜ ਜੀ ਸਾਨੂੰ ਹਮੇਸ਼ਾ ਹੀ ਆਦੇਸ਼ ਦਿੰਦੇ ਰਹਿੰਦੇ ਹੈ ਕਿ ਤੁਸੀਂ ਜਾਬਤੇ 'ਚ ਰਹਿ ਕੇ ਗੱਲ ਕਰੋ, ਦੱਸੋ ਪ੍ਰਸ਼ਾਸਨ ਤੁਹਾਡਾ, ਤੁਸੀਂ ਕਹੋ ਸਰਕਾਰ ਨੂੰ ਆਪਣੀ ਨੂੰ ਵੀ ਤੁਹਾਡਾ ਪ੍ਰਸ਼ਾਸਨ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਹੀਂ ਮੰਨਦਾ। ਤੁਹਾਡੀ ਜਿਹੜੀ ਧਰਮ ਪ੍ਰਚਾਰ ਕਮੇਟੀ ਆ ਉਹ ਕਿੱਥੇ ਗੂੜ੍ਹੀ ਨੀਂਦ ਸੁੱਤੀ ਪਈ ਆ, ਥਾਵਾਂ ਥਾਵਾਂ ਦੇ ਉੱਤੇ ਪ੍ਰਕਾਸ਼ ਹੋਈ ਜਾਂਦੇ ਨੇ। ਪਰ ਬੇਨਤੀ ਆ ਵੀ ਪ੍ਰਸ਼ਾਸਨ ਚਾਹੇ ਲੱਖ ਵਾਰੀ ਗ੍ਰਿਫਤਾਰ ਕਰੇ, ਦਸ ਵਾਰੀ ਗ੍ਰਿਫਤਾਰ ਕਰੇ, ਜਿੰਨਾ ਚਿਰ ਇਹ ਸਾਹ ਚੱਲਦੇ ਆ ਤਖਤ ਸਾਹਿਬ ਦੀ ਮਰਯਾਦਾ 'ਤੇ ਪਹਿਰਾ ਦਿੰਦੇ ਰਹੇ ਆ ਅਤੇ ਦਿੰਦੇ ਰਹਾਂਗੇ। ਨਾ ਕਿਸੇ ਨੂੰ ਗੁਰਮਰਯਾਦਾ ਭੰਨਣ ਦੀ ਆਗਿਆ ਖਾਲਸੇ ਨੇ ਦਿੱਤੀ ਆ ਅਤੇ ਨਾ ਦੇਣੀ ਆ। ਅਤੇ ਗ੍ਰੰਥੀ ਪਾਠੀ ਰਾਗੀ ਸਿੰਘ ਆਪਣਾ ਸਮ ਫਰਜ਼ ਸਮਝਦੇ ਹੋਏ ਪੰਥਕ ਮਰਯਾਦਾ 'ਤੇ ਪਹਿਰਾ ਦੇਣ, ਨਹੀਂ ਤਾਂ ਉਹਨਾਂ ਦੇ ਉੱਤੇ ਜਿਹੜੀ ਆ ਜਿਹੜੀ ਪੰਥਕ ਕਾਰਵਾਈ ਕਰਨ ਤੋਂ ਅਸੀਂ ਕਦੇ ਗੁਰੇਜ਼ ਨਹੀਂ ਕਰਾਂਗੇ। ਅਤੇ ਬਾਕੀ ਜਿਹੜੇ ਸ਼ਰਾਰਤੀ ਲੋਕ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਮੰਦਰਾਂ ਦਾ, ਮਸਜਿਦਾਂ ਦਾ ਪ੍ਰਬੰਧ ਆਪਦੇ ਤਰੀਕੇ ਨਾਲ ਚਲਾਉਣ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਕਿਸੇ ਹਾਲਤ ਵਿੱਚ ਵੀ ਇਤਰਾਜ਼ਯੋਗ ਥਾਵਾਂ ਤੇ ਪ੍ਰਕਾਸ਼ ਨਹੀਂ ਹੋਣ ਦਿੱਤੇ ਜਾਣਗੇ, ਭਾਵੇਂ ਸਾਨੂੰ ਉਹਦੇ ਲਈ ਜਿੱਡਾ ਮਰਜ਼ੀ ਵੱਡਾ ਸੰਘਰਸ਼ ਤੇ ਜਿੱਡਾ ਮਰਜ਼ੀ ਕੀਮਤ ਅਦਾ ਕਰਨੀ ਪਵੇ, ਉਹ ਅਸੀਂ ਹਰ ਹਾਲਤ ਤੇ। ਅਸੀਂ ਧੰਨਵਾਦ ਕਰਦੇ ਹਾਂ ਪਹਿਰਾ ਪਹਿਰੇਦਾਰ ਦੇ ਜੁਝਾਰੂ ਪੱਤਰਕਾਰ ਵੀਰਾਂ ਦਾ ਤੇ ਪਹਿਰੇਦਾਰ ਟੀਮ ਦਾ, ਜਿਹੜੇ ਹਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਅਦਾਰਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਸੱਚੇ ਪਾਤਸ਼ਾਹ ਇਹਨਾਂ ਨੂੰ ਗੁਰਸਿੱਖੀ ਜੀਵਨ ਬਖਸ਼ਣ ਤੇ ਅਸੀਂ ਸਾਰੇ ਰਲ ਮਿਲ ਕੇ ਹੋ ਰਹੀਆਂ ਮਨਮਤਾਂ ਨੂੰ ਦੂਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।